ਕਈਆਂ ਦੇ ਸਵਾਲ ਸੀ ਵੀ ਮੱਲੀ ਸਾਹਿਬ, ਆਖਰਕਾਰ ਤੁਸੀਂ ਵੀਡੀਓ ਕਿਸ ਫੋਨ ਨਾਲ ਬਣਾਉਂਦੇ ਹੋ? ਤਾਂ ਮਿੱਤਰੋ, ਪਹਿਲਾਂ ਤਾਂ ਮੇਰੇ ਕੋਲੇ ਫੋਨ ਸੀਗਾ Samsung S twenty one F E, ਹੁਣ ਮੈਂ ਫੋਨ ਲਿਆ Vivo X two hundred, ਜਿਹੜਾ ਕਿ ਮੇਰੇ ਹੱਥ ਦੇ ਵਿੱਚ। ਹੁਣ ਤੁਸੀਂ ਆਖਣਾ, ਮੱਲੀ ਸਾਹਿਬ ਤੁਸੀਂ ਆਈਫੋਨ ਕਿਉਂ ਨਹੀਂ ਲਿਆ? ਆਈਫੋਨ ਦੇ ਕੈਮਰੇ ਤੇ ਤਾਂ ਰੀਸ ਕੋਈ ਫੋਨ ਵੀ ਨਹੀਂ ਕਰਦਾ। ਮੈਂ ਤੁਹਾਡੀ ਗੱਲ ਨਾਲ ਇੱਕ ਸੌ ਇੱਕ ਪਰਸੈਂਟ ਸਹਿਮਤ ਹਾਂ ਵੀ ਆਈਫੋਨ ਦਾ ਕੈਮਰਾ ਮੈਂ ਨਾ ਕੋਈ ਵੀ ਦੁਨੀਆ 'ਚ ਕੰਪਨੀ, ਚਾਹੇ ਸੈਮਸੰਗ ਵੀ ਆ, ਉਹ ਵੀ ਉਸ ਦੇ ਕੈਮਰੇ ਦੀ ਰੀਸ ਨਹੀਂ ਕਰ ਸਕਦੀ ਆਈਫੋਨ ਦੇ ਕੈਮਰੇ ਦੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਮੈਂ ਨਾ ਪਿੱਛੇ ਜੇ ਗੈਰੀ ਨਾਲ ਵਲੌਗਿੰਗ ਕਰਨ ਗਿਆ ਸੀ, ਬਾਹਰ ਵੀਡੀਓ ਬਣਾਉਣ ਗਿਆ ਸੀ, ਉੱਥੇ ਗੈਰੀ ਕੋਲੇ ਸੀ ਆਈਫੋਨ, ਮੇਰੇ ਕੋਲੇ ਸੀ Vivo X two hundred। ਤਾਂ ਬਾਈ ਜੀ ਉਹਨੇ ਵੀ ਵੀਡੀਓ ਬਣਾਈਆਂ ਤੇ ਵੀਡੀਓ ਮੈਂ ਵੀ ਬਣਾਈਆਂ। ਹਾਂ, ਕਲੈਰਿਟੀ ਉਹਦੇ ਵਰਗੀ ਨਹੀਂ, ਪਰ ਫੋਰ ਕੇ ਸੱਠ F P S ਤੇ ਵੀਡੀਓ ਬਣਾਉਂਦਾ। ਕਲੈਰਿਟੀ ਤੁਹਾਨੂੰ ਚੈੱਕ ਕਰਾਵਾਂਗੇ। ਉਸ ਬੰਦੇ ਨੇ ਆਪਦਾ ਆਈਫੋਨ ਛੱਤੀ ਵਾਰੀ ਗਿੱਲਾ ਕੀਤਾ ਰੁਮਾਲ ਪਾ ਪਾ ਕੇ, ਤੇ ਆ ਜਿਹੜਾ Vivo X two hundred ਆ, ਇਹਨੂੰ ਕਿਸੇ ਠੰਡਕ ਦੀ ਲੋੜ ਨਹੀਂ ਪਈ ਬਾਈ ਜੀ। ਬਿਆਲੀ ਤੋਂ ਤਰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਇਸ ਫੋਨ ਨੇ ਵੀਡੀਓ ਬਣਾਈਆਂ ਹੋਈਆਂ ਨੇ ਤੇ ਜਮਾਂ ਹੀਟ ਨਹੀਂ ਹੋਇਆ। ਤੇ ਗੈਰੀ ਸਪੈਸ਼ਲ Vivo ਦਾ V fifty phone ਲੈ ਕੇ ਆਇਆ ਸਪੈਸ਼ਲ, ਬਾਈ ਕਮੈਂਟ ਕਰਕੇ ਤੁਹਾਨੂੰ ਫੋਟੋ ਵੀ ਸ਼ੇਅਰ ਕਰ ਦੂਗਾ। ਤਾਂ ਮਿੱਤਰੋ, ਜੇਕਰ ਤੁਸੀਂ ਗਰਮੀ 'ਚ ਵੀਡੀਓ ਬਣਾਉਣੀ ਆ ਤਾਂ ਗਰਮੀ ਦੇ ਵਿੱਚ ਆਈਫੋਨ ਲੈਣ ਦਾ ਘੰਟਾ ਫਾਇਦਾ ਨਹੀਂ। ਆਈਫੋਨ ਸਿਰਫ ਬਣਿਆ ਠੰਡੇ ਮੌਸਮ ਵਾਸਤੇ ਤੇ ਠੰਡ ਵਿੱਚ ਆਈਫੋਨ ਤਾਂ ਠੰਡ ਦੇ ਵਿੱਚ ਵੀ ਗਰਮ ਹੋ ਜਾਂਦਾ। ਜੇਕਰ ਤੁਸੀਂ ਫੋਰ ਕੇ ਸੱਠ F P S ਤੇ ਆਈਫੋਨ ਤੇ ਵੀਡੀਓ ਬਣਾਉਂਗੇ ਤਾਂ ਠੰਡ ਦੇ ਵਿੱਚ ਵੀ ਆਈਫੋਨ ਗਰਮ ਹੋ ਜਾਂਦਾ ਬਾਈ ਜੀ। ਇਹਦੇ ਤੇ ਬਾਈ ਜੀ ਫੋਰ ਕੇ ਸੱਠ F P S ਤੇ ਮੈਂ ਵੀਡੀਓ ਬਣਾਉਂਦਾ ਰਿਹਾ ਪਿੱਛੇ ਜੇ ਗਿਆ। ਹੁਣ ਤੁਸੀਂ ਟਰੈਕਟਰ ਵਾਲੀ ਵੀਡੀਓ ਦੇਖੀ ਹੋਣੀ ਆ, ਉਹ ਵੀ ਇਸ ਫੋਨ ਤੋਂ ਬਣੀ ਆ। ਕਈ ਵਲੌਗ ਜਿਹੜੇ ਮੈਂ ਇਸ ਫੋਨ ਤੋਂ ਬਣਾਏ ਨੇ ਤਾਂ ਤੁਸੀਂ ਪਸੰਦ ਵੀ ਕੀਤੇ ਨੇ ਤੇ ਵਾਇਰਲ ਵੀ ਹੋਏ ਨੇ। ਅੱਜ ਮੈਂ ਤੁਹਾਨੂੰ ਬਾਈ ਜੀ ਇਸ ਫੋਨ ਦੀ ਖਾਸੀਅਤ ਦੱਸੂੰਗਾ। ਜੇਕਰ ਤੁਸੀਂ ਫੋਨ ਲੈਣਾ ਵਲੌਗਿੰਗ ਵਾਸਤੇ ਜਾਂ ਵੀਡੀਓ ਬਣਾਉਣ ਵਾਸਤੇ, ਖਾਸ ਕਰਕੇ ਗਰਮੀ ਦੇ ਵਿੱਚ, ਤਾਂ ਇਸ Vivo ਦੇ ਫੋਨ ਨਾਲੋਂ ਬੈਸਟ ਕੋਈ ਫੋਨ ਨਹੀਂ। Vivo X two hundred ਲੈ ਲਓ, Vivo V fifty ਲੈ ਲਓ, ਇਹ ਦੋ ਫੋਨ ਰეკਮੈਂਡ ਕਰਾਂਗਾ ਮੈਂ ਇਸ ਸੀਰੀਜ਼ ਚੋਂ। Vivo X two hundred Pro ਵੀ ਨਾ ਲਿਆ ਜੇ, Vivo X two hundred Ultra ਵੀ ਨਾ ਲਿਆ ਜੇ, Vivo V fifty ਤੇ Vivo X two hundred, ਕਿਉਂਕਿ ਇਹਦੇ ਵਿੱਚ ਬਾਈ ਜੀ ਸਟੈਬਲਾਈਜੇਸ਼ਨ ਬੜੀ ਤਗੜੀ ਆ, ਬੜੀ ਕਮਾਲ ਦੀ ਸਟੈਬਲਾਈਜੇਸ਼ਨ ਆ। ਬਾਰਾਂ ਜੀ ਬੀ ਤੇ ਦੋ ਸੌ ਛਪੰਜਾ ਜੀ ਬੀ ਇਹ ਸੈੱਟ ਆ, ਲਗਭਗ ਮੈਨੂੰ ਸੱਤਰ ਹਜ਼ਾਰ ਦੇ ਵਿੱਚ ਪਊਗਾ। ਕਿਸ਼ਤਾਂ ਤੇ ਲਿਆ ਬਾਈ ਜੀ ਮੈਂ, ਹਜ਼ਾਰ ਰੁਪਈਆ ਉਹਨਾਂ ਨੇ ਮੇਰੇ ਤੋਂ ਲਿਆ ਤੇ ਹਜੇ ਇਹਦੀ ਕਿਸ਼ਤ ਪਹਿਲੀ ਆਉਣੀ ਆ, ਪੰਜ ਹਜ਼ਾਰ ਪਹਿਲੀ, ਉਸ ਤੋਂ ਬਾਅਦ ਪੰਤਾਲੀ ਪੰਤਾਲੀ ਸੌ ਦੀਆਂ ਕਿਸ਼ਤਾਂ ਪੰਦਰਾਂ ਕਰਾਈਆਂ ਨੇ।
ਲੈਣਾ ਮੇਰੀ ਮਜਬੂਰੀ ਸੀ, ਕਿਉਂਕਿ ਇਹ ਫੋਨ ਜਿਹੜਾ ਇਹਦਾ ਬੈਟਰੀ ਬੈਕਅਪ ਦਾ ਚੱਕਰ ਸੀ, ਪਰ Samsung S twenty one F E ਵਰਗਾ ਵੀ ਕੋਈ ਕੈਮਰਾ ਨਹੀਂ। ਅੱਜ ਤੁਹਾਨੂੰ ਮੈਂ ਆਪਣੇ ਫੋਨ ਦੀਆਂ ਖਾਸੀਅਤਾਂ ਦੱਸਦਾ ਵੀ ਤੁਸੀਂ Vivo ਕਿਉਂ ਲੈਣਾ ਤੇ ਕਿਉਂ ਜ਼ਰੂਰਤ ਹੈ। ਮੈਂ ਤੁਹਾਨੂੰ ਤਾਂ ਦਿਖਾ ਰਿਹਾ ਵੀ ਆਪਾਂ ਇਹ, ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਜੇਕਰ ਪੈਸੇ ਸੱਟਣੇ ਆ ਤਾਂ ਚਾਹੀਦੀ ਚੀਜ਼ ਤੇ ਲਾਓ। ਜੇਕਰ ਤੁਸੀਂ ਵੀਡੀਓ ਬਣਾਉਣੀ ਆ, ਗਰਮੀ ਦੇ ਵਿੱਚ ਬਾਹਰ ਜਾਣਾ, ਠੀਕ ਹੈ ਕਿ ਨਹੀਂ? ਤੇ ਇਸ ਦਾ ਮੈਂ ਕੈਮਰਾ ਦਿਖਾ ਦੇਣਾ ਸਭ ਤੋਂ ਪਹਿਲਾਂ। ਲਓ ਵੀ ਮਿੱਤਰੋ, ਸਭ ਤੋਂ ਪਹਿਲਾਂ ਜਿਹੜਾ ਮੇਰੇ ਕੋਲੇ ਫੋਨ ਹੁੰਦਾ ਸੀ, ਆਹ ਸੀਗਾ Samsung S twenty one F E। ਨਿੰਦਾ ਮੈਨ ਲੱਗਿਆ ਹੋਇਆ ਸ਼ੂਟਿੰਗ ਕਰਨਾ, ਆਹ ਦੇਖੋ ਤੁਸੀਂ। ਤੇ ਜਿਹੜੀ ਮੈਂ ਵੀਡੀਓ ਬਣਾਈ ਹੈ ਨਾ, ਇਹ Vivo X two hundred ਤੋਂ ਬਣੀ ਜਾਂਦੀ ਹੈ। ਤੇ ਤੁਸੀਂ Vivo X two hundred ਦੀ ਕਲੈਰਿਟੀ ਵੀ ਦੇਖ ਲਿਆ ਜੀ, ਤੇ S twenty one F E ਦੀ ਕਲੈਰਿਟੀ ਤਾਂ ਤੁਹਾਨੂੰ ਪਤਾ ਹੀ ਲੱਗ ਜੂਗਾ, ਤੁਸੀਂ ਵੀਡੀਓ ਜਿਹੜੀ ਮੈਂ ਇੰਟਰੋਡਕਸ਼ਨ ਦਿੱਤੀ ਉਹਦੇ ਤੇ ਦਿੱਤੀ ਹੈ। ਤਾਂ ਤੁਸੀਂ ਕਲੈਰਿਟੀ ਚੈੱਕ ਕਰ ਸਕਦੇ ਜੇ। ਆਹ ਵੇਖ ਲਓ ਤੁਸੀਂ, ਇਹ ਫੋਰ ਕੇ ਸੱਠ F P S ਤੇ ਆ। ਆਹ ਵੇਖ ਲਓ ਜ਼ੂਮ ਤੁਸੀਂ, ਇੱਥੇ ਅਲਟਰਾ ਵਾਈਡ ਆ। ਆਹ ਵੇਖ ਲਓ ਲਾਈਟ ਆ ਗਈ ਜੀ, ਹੁਣ ਤੁਹਾਨੂੰ ਦਿਖਾ ਦਿੰਨੇ ਆ। ਵੇਖੋ ਤੁਸੀਂ, ਦਸ ਤੱਕ ਵੀ ਨਾ ਸਿਰਾ ਲੱਗ ਜਾਂਦਾ ਬਾਬੇ, ਸਿਰਾ। ਆਹ ਵੇਖੋ ਤੁਸੀਂ, ਪਨੀਰੀ ਦਿਖਾ ਦਿੰਨੇ ਆ। ਵੇਖੋ ਤੁਸੀਂ, ਇਹ ਫੋਰ ਕੇ ਸੱਠ F P S ਤੇ ਆ, ਤੁਸੀਂ ਧਿਆਨ ਨਾਲ ਦੇਖ ਸਕਦੇ ਜੀ। ਹੁਣ ਮੈਂ ਤੁਹਾਨੂੰ ਦਿਖਾਉਣਾ, ਆਹ ਵੇਖੋ ਫਰੰਟ ਕੈਮਰਾ ਦਿਖਾਉਣਾ ਜੀ। ਆਹ ਵੇਖੋ ਫਰੰਟ ਫਰੰਟ ਕੈਮਰਾ ਵੀ ਬਾਈ ਜੀ ਫੋਰ ਕੇ ਸੱਠ F P S ਤੇ ਰਿਕਾਰਡ ਕਰੀ ਜਾਂਦਾ। ਰੰਗ ਦੇ ਸਕਦੇ ਜੇ, ਕਲਰ ਦੇ ਸਕਦੇ ਜੇ। ਮੈਨੂੰ ਇਹ ਦੱਸੋ ਵੀ ਆਈਫੋਨ ਜਿੰਨੀ ਕਲੈਰਿਟੀ ਨਹੀਂ, ਪਰ ਉਹਦੇ ਤੋਂ ਉੱਨੀ ਜ਼ਰੂਰ ਆ, ਇੱਕੀ ਮੈਂ ਨਹੀਂ ਕਹਿ ਸਕਦਾ ਵੀ ਬਾਹਲਾ ਡਿਫਰੈਂਸ ਨਹੀਂ ਕਹਿ ਸਕਦੇ। ਤਾਂ ਮੇਰੇ ਖਿਆਲ ਦੇ ਵਿੱਚ ਜੇਕਰ ਤੁਸੀਂ ਲੱਖ ਸਵਾ ਲੱਖ ਲਾਉਣਾ ਤਾਂ ਭੁੱਲ ਕੇ ਵੀ ਨਾ ਲਾਇਆ ਜੇ। ਇੱਕ ਇਹਦੀ ਸਭ ਤੋਂ ਖਾਸ ਗੱਲ ਆ ਵੀ ਬੈਟਰੀ ਬੈਕਅਪ, ਮਿੰਟ ਬਾਈ ਜੀ ਪੱਚੀ ਲੱਗਦੇ ਆ, ਫੁੱਲ ਹੋ ਜਾਂਦਾ, ਸਾਰਾ ਦਿਨ ਲੋੜ ਨਹੀਂ ਪੈਂਦੀ, ਸਾਰਾ ਦਿਨ। ਆਹ ਮੁੰਡਾ ਰਿਕਾਰਡ ਕਰ ਯਾਰ, ਰਿਕਾਰਡ ਕਰੀ ਜਾ। ਹਾਂ ਤੂੰ ਤੂੰ ਮੈਨੂੰ ਰਿਕਾਰਡ ਕਰੀ ਜਾ, ਤੈਨੂੰ ਤਾਂ ਸਾਰਾ ਦਿਨ ਲੋੜ ਨਹੀਂ ਪੈਂਦੀ ਬਾਈ ਜੀ, ਸਾਰਾ ਦਿਨ। ਐਡੀ ਸਿਰਾ ਚੀਜ਼ ਆ। ਹੁਣ ਬਾਈ ਜੀ ਸੱਤਰ ਹਜ਼ਾਰ ਰੁਪਇਆ ਲਾਇਆ, ਪਰ ਤੁਸੀਂ Vivo V fifty ਲੈ ਸਕਦੇ ਜੋ, ਉਹਦੇ ਵਿੱਚ ਵੀ ਇਹੋ ਜਿਹੇ ਇਦਾਂ ਦੇ ਹੀ ਫੀਚਰ ਨੇ, ਇਦਾਂ ਦੇ ਹੀ ਤੁਹਾਨੂੰ ਫੀਚਰ ਨਜ਼ਰ ਆਉਣਗੇ। ਤਾਂ ਇਹੋ ਜਿਹਾ ਆਪਣਾ ਫੋਨ ਆ। ਸਟੈਬਲਾਈਜੇਸ਼ਨ ਆਪਾਂ ਦਿਖਾ ਦਿੰਨੇ ਸਭ ਤੋਂ ਪਹਿਲਾਂ। ਹੁਣ ਨਿੰਦੇ ਮੇਰੇ ਮਗਰ ਆਈ ਚੰਗਾ। ਹੁਣ ਆਪਾਂ ਸਟੈਬਲਾਈਜੇਸ਼ਨ ਦਿਖਾ ਦਿੰਨੇ ਤੁਹਾਨੂੰ। ਆਹ ਵੇਖੋ ਜੀ, ਜਮਾਂ ਕੰਬ ਗਿਆ ਤਾਂ ਮੈਨੂੰ ਕਹਿ ਦਿਆ ਜੀ ਤੁਸੀਂ। ਆਹ ਦੇਖੋ ਜੀ, ਠੀਕ ਹੈ ਜੀ, ਬਿਲਕੁਲ ਬਹੁਤ ਤੇ ਯੂਨੀਕ ਜਿਹਾ ਮਾਡਲ ਆ ਜੀ। ਆਪਾਂ ਇੱਥੋਂ ਕਰ ਲਈਏ ਆਫ। ਆ ਜੀ, ਹੁਣ ਮੈਂ ਤੁਹਾਨੂੰ ਵੀ ਮਾਡਲ ਦਿਖਾ ਦਿੰਨਾ। ਆਹ ਦੇਖੋ ਜੀ, ਇਸ ਤਰੀਕੇ ਦਾ ਕੈਮਰਾ ਦਿਖਾਈ। ਆਹ ਦੇਖੋ ਜੀ, ਇਸ ਤਰੀਕੇ ਦਾ ਇਹ ਫੋਨ ਨਜ਼ਰ ਆਉਂਦਾ, ਠੀਕ ਆ ਨਹੀਂ? ਆਹ ਵੇਖੋ ਜੀ, ਇਸ ਤਰੀਕੇ ਦਾ ਸਾਹਮਣੇ ਤੁਸੀਂ ਦੇਖ ਸਕਦੇ ਜੀ।
ਤਾਂ ਮੇਰਾ ਵੀਰ, ਜਦੋਂ ਵੀ ਤੁਸੀਂ ਫੋਨ ਲੈਣਾ, ਗਰਮੀਆਂ ਦੇ ਵਿੱਚ ਸ਼ੂਟਿੰਗ ਤੋਂ ਬਚਣਾ, ਜੇਕਰ ਤੁਸੀਂ ਕਹਿੰਦੇ ਵੀ ਹੀਟ ਨਾ ਹੋਵੇ, ਤਾਂ ਮੈਨੂੰ ਤਾਂ ਬਾਈ ਜੀ ਸਿਰਾ ਲੱਗਿਆ। ਬਾਰਾਂ ਜੀ ਬੀ ਦੋ ਸੌ ਛਪੰਜਾ, ਬਾਰਾਂ ਜੀ ਬੀ ਰੋਮ ਤੇ ਦੋ ਸੌ ਛਪੰਜਾ ਜੀ ਬੀ ਰੈਮ, ਠੀਕ ਆ ਨਾ ਬਾਈ ਜੀ? ਆਹ ਤੇ ਚੀਜ਼ ਆ ਬਹੁਤ ਵਧੀਆ। ਮੈਂ ਕਈ ਵੀਡੀਓ ਬਣਾਈਆਂ, ਸਿਰਾ ਲੱਗਿਆ ਪਿਆ ਬਾਬੇ ਬਹੁਤ ਸਾਰੀਆਂ। ਤੇ ਮੇਰਾ ਚੈਨਲ ਤੁਸੀਂ ਜਰੂਰ ਸਬਸਕ੍ਰਾਈਬ ਕਰਿਆ ਜੀ। YouTube ਤੇ ਆਪਣੇ ਲਗਭਗ ਮੈਂ ਤੁਹਾਨੂੰ ਦਿਖਾ ਦਿੰਨਾ ਆ, ਚੁਰਾਨਵੇਂ ਚੁਰਾਨਵੇਂ ਹਜ਼ਾਰ ਫੋਲੋਵਰ ਹੋਏ ਪਏ ਨੇ। ਤੇ Facebook ਤੇ ਵੀ ਤੁਸੀਂ ਸਰਚ ਕਰਨਾ Nimana Malhi, ਦੋ ਲੱਖ ਚੌਂਹਠ ਹਜ਼ਾਰ ਹੋਏ ਪਏ ਨੇ। ਠੀਕ ਆ ਮਿੱਤਰੋ, ਤਾਂ ਜੇਕਰ ਬਾਈ ਜੀ ਮੇਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੀ ਬਾਬੇ। ਰੱਬ ਰਾਖਾ, ਮਿਲਦੇ ਆ ਨੈਕਸਟ ਵੀਡੀਓ 'ਚ। Okay bye, love you.